ਕਈ ਇਹ ਵੀ ਗੱਲ ਕਰ ਦਿੰਦੇ ਆ ਵਾਹਿਗੁਰੂ ਦਾ ਮਤਲਬ ਹੈ ਵਿਸ਼ਨੂੰ, ਰਾਮ, ਹਰੀ, ਪਰ ਅਸਲ ਦੇ ਵਿੱਚ ਇਸ ਦਾ ਮਤਲਬ ਕੀ ਹੈ? ਕੀ ਸੱਚੀ ਇਹੀ ਮਤਲਬ ਹੈ?
ਦੇਖੋ, ਚਾਰੇ ਯੁੱਗਾਂ ਦਾ ਸੁਮੇਲ ਮਹਾਰਾਜ ਦੀ ਕਿਰਪਾ ਨਾਲ ਭਾਈ ਗੁਰਦਾਸ ਜੀ ਆਪਾਂ ਨੂੰ ਚੌਂ ਯੁੱਗਾਂ ਦਾ ਸੁਮੇਲ ਦੱਸਦੇ ਨੇ ਕਿ ਸਤਯੁਗ ਦੇ ਵਿੱਚੋਂ, ਤ੍ਰੇਤੇ ਵਿੱਚੋਂ, ਦੁਆਪਰ ਦੇ ਵਿੱਚੋਂ ਤੇ ਗੁਰੂ ਨਾਨਕ ਸਾਹਿਬ ਇੱਕ ਇੱਕ ਅੱਖਰ ਲਿਆ ਗਿਆ ਤੇ ਵਾਹਿਗੁਰੂ ਗੁਰਮੰਤਰ ਬਣਿਆ। ਤੇ ਇਸ ਤਰ੍ਹਾਂ ਹੀ ਮਹਾਰਾਜ ਨੇ ਇਹ ਵਾਹਿਗੁਰੂ ਗੁਰਮੰਤਰ ਹੈ, ਇਹ ਤੱਤਾਂ ਨੂੰ ਪਾਰ ਕਰਨ ਵਾਸਤੇ, ਫੁਰਨਿਆਂ ਵਿਚਾਰਾਂ ਤੋਂ ਰਹਿਤ ਹੋਣ ਵਾਸਤੇ ਵਾਹਿਗੁਰੂ ਮੰਤਰ। ਜਿੱਦਾਂ ਜਿੱਦਾਂ ਧੁਨ ਮੇ ਧਿਆਨ ਟਿਕਾਵਾਂਗੇ, ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ।
ਹੂੰ
ਚਾਹੇ ਵਾਹਿਗੁਰੂ ਸ਼ਬਦ ਜਪ ਲਓ, ਚਾਹੇ ਰਾਮ ਜਪ ਲਓ, ਚਾਹੇ ਤੁਸੀਂ ਪਰ ਜਪਣਾ ਸਾਸ ਗਰਾਸ, ਚਾਹੇ ਅੱਲਾ ਜਪ ਲਓ।
ਹੂੰ ਹੂੰ
ਜੇ ਅੱਲਾ ਵੀ ਕਹਿਣਾ ਉਹ ਵੀ ਇਸ ਤਰ੍ਹਾਂ ਹੀ ਸਾਸ ਗਰਾਸ ਹੀ ਕਿਹਾ ਹੋਵੇਗਾ, ਅੱਲਾ ਹੂ ਅੱਲਾ ਹੂ, ਹੇ ਰਾਮ ਹੇ ਰਾਮ। ਜਦੋਂ ਇੱਥੇ ਚੋਟ ਪੈ ਗਈ ਨਾ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਦਾ ਅੰਦਰਲਾ ਖੇਡ ਤਾਂ ਸਾਰਿਆਂ ਦਾ ਇੱਕੋ ਜਿਹਾ ਹੀ ਹੈ।
ਹੂੰ
ਜਦੋਂ ਇੱਥੋਂ ਖੇਡ ਚੱਲੇਗਾ ਤੇ ਫਿਰ ਉਹਨੂੰ ਅਨੁਭਵ ਹੋਏਗਾ ਆਪਣੇ ਅੰਦਰ ਵੀ ਕੁਝ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਧਰਤੀ ਥੱਲੇ ਪਾਣੀ ਹੈ, ਪਰ ਹਾਲੇ ਗੱਲਾਂ ਬਾਤਾਂ ਚੱਲ ਰਹੀਆਂ, ਗਿਆਨ ਹੈ, ਪਰ ਫਿਰ ਪ੍ਰੈਕਟੀਕਲ ਕਰਨ ਲਈ ਕੀ ਮਸ਼ੀਨ ਆਉਂਦੀ ਬੋਰ ਵਾਲੀ, ਉਹ 3-4 ਦਿਨ ਮਿਹਨਤ ਕਰਦੇ, ਬੋਕੀਆਂ ਮਾਰਦੇ, ਫਿਰ ਪਤਾ ਲੱਗਦਾ ਕਿ ਥੱਲੇ ਪਾਣੀ ਹੈ। ਫਿਰ ਉੱਤੋਂ ਪਾਉਣ ਦੀ ਲੋੜ ਨਹੀਂ ਪੈਂਦੀ, ਥੱਲਿਓਂ ਪ੍ਰਗਟ ਹੋ ਜਾਂਦਾ ਆਪਣੇ ਅੰਦਰ। ਜਦੋਂ ਸੱਚੇ ਪਾਤਸ਼ਾਹ ਗੁਰਮੰਤਰ ਜਪ ਕੇ ਨਾਮ ਨੇ ਪ੍ਰਗਟ ਹੋਣਾ ਹੈ।
ਹੂੰ
ਨਾਮ ਲਿਖਣ ਪੜ੍ਹਨ ਦੇ ਵਿੱਚ ਨਹੀਂ ਆਉਂਦਾ, ਗੁਰਮੰਤਰ ਜਿਹੜਾ ਲਿਖਣ ਪੜ੍ਹਨ ਦੇ ਵਿੱਚ ਆਉਂਦਾ। ਇੱਕ ਜੀਭ ਦੁਆਰਾ ਜਪੇ ਜਾਣ ਵਾਲੇ ਨਾਮ ਹੈ, ਇੱਕ ਜੀਭ ਦੁਆਰਾ ਨਹੀਂ ਜਿਹੜੇ ਜਪ ਹੋ ਰਹੇ।
ਹੂੰ ਹੂੰ ਹੂੰ
ਠੀਕ ਹੈ ਜੀ। ਉਹਨੂੰ ਅਨਹਦ ਨਾਮ ਕਹਿ ਦਿੱਤਾ। ਹਰ ਕੀ ਕਥਾ ਅਨਾਹਦ ਬਾਣੀ, ਉਹ ਸਾਡੇ ਅੰਦਰ ਮਾਲਕ ਬੈਠ ਕੇ ਕਥਾ ਵੀ ਕਰ ਰਿਹਾ ਉਸ ਗੁਫਾ ਦੇ ਅੰਦਰ, ਜੋ ਤੀਜੇ ਪਾਤਸ਼ਾਹ ਮਹਾਰਾਜ ਆਪਾਂ ਨੂੰ ਕਹਿ ਰਹੇ। ਇਹ ਇਸੇ ਨਾੜੀ ਦੇ ਅੰਦਰ ਉਹ ਰਾਗ ਚੱਲ ਰਿਹਾ, ਸੁਖਮਨ ਕੇ ਘਰ ਰਾਗ ਸੁਨ ਸੁਨ ਮੰਡਲ ਲਿਵ ਲਾਏ। ਜੋ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ 33 ਰਾਗ ਨੇ, ਇਹ ਇੱਥੋਂ ਹੀ ਪ੍ਰਗਟ ਹੋਏ ਨੇ ਸੁਖਮਨ ਨਾੜੀ ਦੇ ਵਿੱਚੋਂ। ਜਿਨ੍ਹਾਂ ਦਾ ਮਨ ਈੜਾ ਪਿੰਗਲਾ ਨੂੰ ਛੱਡ ਕੇ ਸੁਖਮਨ ਵਿੱਚ ਪ੍ਰਵੇਸ਼ ਹੋ ਗਿਆ, ਉਹਨਾਂ ਨੇ ਉਹ ਆਨੰਦ ਵਾਲਾ ਰਾਗ ਸੁਣਿਆ, ਉਹ ਆਨੰਦ ਵਾਲੀ ਆਤਮ ਅਵਸਥਾ ਉਹਨਾਂ ਨੂੰ ਪ੍ਰਾਪਤ ਹੋ ਗਈ।
ਹੂੰ
ਤੇ ਫਿਰ ਉਹਨਾਂ ਨੇ ਬਿਆਨ ਕਰਨੀ, ਕਹਿੰਦੇ ਅਸੀਂ ਦੋ ਆ ਜਿਹੜੀਆਂ ਨਾੜੀਆਂ ਨੂੰ ਛੱਡ ਗਏ, ਇਹਨਾਂ 'ਚ ਵਿਚਾਰ ਚੱਲਦੇ ਸੀ, ਕਲੇਸ਼ ਚੱਲਦਾ ਸੀ, ਕਲਯੁਗ ਚੱਲਦਾ ਸੀ, ਮਾਇਆ ਚੱਲਦੀ ਸੀ, ਇਹਨਾਂ ਦੋਨਾਂ ਨੂੰ ਛੱਡ ਕੇ ਅਸੀਂ ਵਿਚਕਾਰ ਵਾਲੀ ਨਾੜੀ 'ਚ ਚਲੇ ਗਏ, ਗੁਫਾ ਦੇ ਵਿੱਚ ਵੜ ਗਏ।
ਹੂੰ ਹੂੰ
ਜਦੋਂ ਗੁਫਾ 'ਚ ਗਏ ਉਹ ਤੇ ਫਿਰ ਮਹਾਰਾਜ ਨੇ ਉਹ ਉਦਾਹਰਨ ਦੀ, ਤਾਰਾ ਚੜ੍ਹਿਆ ਲੰਬਾ ਕਿਉ ਨਦਰ ਨਿਹਾਲਿਆ ਰਾਮ, ਸੇਵਕ ਪੂਰ ਕਰਮਾ ਸਤਿਗੁਰ ਸ਼ਬਦ ਦਿਖਾਲਿਆ ਰਾਮ।
ਹੂੰ
ਉਹ ਫਿਰ ਉਦਾਹਰਨ ਦਿੱਤੀ ਕਿ ਜਿਸ ਤਰ੍ਹਾਂ ਬੋਦੀਆ ਤਾਰਾ ਹੁੰਦਾ ਲਾਈਟ ਛੱਡਦਾ, ਇਸ ਤਰ੍ਹਾਂ ਆਤਮ ਪ੍ਰਕਾਸ਼ ਨਾਲ ਸੁਖਮਨ ਨਾੜੀ ਭਰੀ ਪਈ ਹੈ।
ਤੁਸੀਂ ਕਲਯੁਗ ਦੀ ਗੱਲ ਕਰ ਰਹੇ ਸੀ, ਤੁਸੀਂ ਕਿਹਾ ਸੀ ਵੀ ਕਲਯੁਗ ਤੋਂ ਬਾਅਦ ਸਤਯੁਗ ਹੀ ਪ੍ਰਗਟ ਹੋਣਾ। ਕਈ ਲੋਕ ਇਹ ਵੀ ਕਹਿੰਦੇ ਆ ਵੀ ਕਲਯੁਗ ਦੇ ਵਿੱਚ ਇੱਕ ਅਵਤਾਰ ਹੋਏਗਾ, ਕਈ ਲੋਕ ਉਸ ਨੂੰ ਕਲਕੀ ਅਵਤਾਰ ਵੀ ਕਹਿ ਦਿੰਦੇ ਆ ਵੀ ਕਲਕੀ ਅਵਤਾਰ ਹੋਏਗਾ ਤੇ ਉਹ ਜਿਹੜਾ ਕਲਯੁਗ ਹੈ, ਜਿਹੜਾ ਕਲੀ ਜਿਹੜਾ ਰਾਖਸ਼ ਹੈ ਉਸ ਨੂੰ ਖਤਮ ਕਰੇਗਾ ਤੇ ਉਸ ਤੋਂ ਬਾਅਦ ਸਤਯੁਗ ਜਿਹੜਾ ਉਹ ਦੁਬਾਰਾ ਸ਼ੁਰੂ ਹੋ ਜਾਏਗਾ।
ਰਾਖਸ਼ ਤਾਂ ਆਪਣਾ ਮਨ ਹੀ ਹੈ। ਜਦੋਂ ਤੁਸੀਂ ਆਪਾਂ ਨਾਮ ਨਹੀਂ ਜਪਦੇ, ਜੇ ਸਾਡਾ ਮਨ ਤਮੋ ਗੁਣ ਤੇ ਰਜੋ ਗੁਣ ਤੇ, ਅਸੀਂ ਰਾਖਸ਼ ਬੁੱਧੀ ਵਾਲੇ ਹਾਂ।
ਜਦੋਂ ਅਸੀਂ ਨਾਮ ਜਪ ਕਰਦੇ, ਮਨ ਸਿਮਰਨ ਕਰਦੇ ਹਾਂ ਤੇ ਸਤੋਗੁਣ ਆ ਗਿਆ ਤੇ ਅਸੀਂ ਦੇਵਤੇ ਬਣ ਗਏ, ਸਤੋਗੁਣ ਹੋ ਗਏ।
ਹੂੰ।
ਨਾਮ ਸੁਣਨ ਲੱਗ ਪਿਆ, ਨਾਮ ਨੂੰ ਜਪਣ ਲੱਗ ਪਿਆ। ਮਨ ਹੀ ਸਾਡਾ ਰਾਖਸ਼ ਬੁੱਧੀ ਬਣ ਜਾਂਦਾ ਨਾ। ਮਨ ਤੇ ਆ, ਸਾਡੇ ਮਨ ਦੇ ਸਾਰਿਆਂ ਦੇ ਵਿਚਾਰ ਬਦਲ ਜਾਣ, ਸਤਯੁਗ ਆ ਜਾਏਗਾ। ਖੇਲ ਤਾਂ ਵਿਚਾਰਾਂ ਦਾ ਆ ਨਾ, ਸਾਰਿਆਂ ਦੇ ਫੁਰਨੇ ਵਿਚਾਰ ਜਿਹੜੇ ਇੱਕ ਹੋ ਜਾਣ, ਕਦੋਂ ਹੋਣਗੇ? ਮਰਗਨ ਹੋਏ ਇਕੱਤਰ ਮਿਲੋ ਮੇਰੇ ਭਾਈ। ਕਹਿੰਦੇ ਸਾਰੇ ਭਾਈ ਹੈ, ਆਪਾਂ ਸਾਰੇ ਭਾਈ ਇਕੱਠੇ ਹੋ ਕੇ ਬੈਠੋ। ਹੋਏ ਇਕੱਤਰ ਮਿਲੋ ਮੇਰੇ ਭਾਈ, ਮਿਲ ਕੇ ਬੈਠੋ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ।
ਹੂੰ। ਹੂੰ।
ਕਹਿੰਦੇ ਸਫਾ ਵਿਛਾ ਕੇ ਬਹਿ ਜਾਓ ਤੇ ਕੀ ਕਰੋ? ਇਨ ਵਿਧ ਪਾਸਾ ਢਾਲੋ ਵੀਰ, ਗੁਰਮੁਖ ਨਾਮ ਜਪੋ ਜਿਨ ਰਾਤੀ, ਅੰਤ ਕਾਲ ਨ ਲਾਗੇ ਪੀਰ।
ਹੂੰ।
ਕਹਿੰਦੇ ਤੁਹਾਡੀ ਦੁਬਿਧਾ ਦੂਰ ਹੋ ਜਾਏਗੀ, ਈਰਖਾ ਮਿਟ ਜਾਏਗੀ ਤੇ ਤੁਹਾਡੀ ਇੱਕ ਮੱਤ ਹੋ ਜਾਏਗੀ।
ਹੂੰ। ਹੂੰ।
ਜਦੋਂ ਤੁਹਾਡੇ ਸਾਰਿਆਂ ਦੇ ਵਿਚਾਰ ਸਤੋਗੁਣ ਹੋ ਗਏ ਨਾ, ਤੇ ਤੁਸੀਂ ਕਿਸੇ ਨਾਲ ਲੜੋਗੇ ਨਹੀਂ, ਤੁਹਾਡੇ ਵਿਚਾਰ ਇੱਕ ਹੋ ਗਏ, ਵਿਚਾਰ ਮਿਲ ਗਏ,
ਹੂੰ। ਹੂੰ। ਹੂੰ।
ਤੇ ਉੱਥੇ ਲੜਾਈ ਨਹੀਂ ਹੁੰਦੀ ਜਿੱਥੇ ਵਿਚਾਰ ਇੱਕ ਆ। ਲੜਾਈ ਉਦੋਂ ਹੀ ਹੁੰਦੀ ਆ ਜਦੋਂ ਵਿਚਾਰ ਇਸ ਪਰਸਨ ਦੇ ਅਲੱਗ ਵਿਚਾਰ ਹੈ, ਇਸ ਪਰਸਨ ਦੇ ਅਲੱਗ ਹੈ।
ਹੂੰ।
ਤੇ ਇਹ ਤੁਹਾਡੀ ਨਹੀਂ ਮੰਨੇਗਾ, ਤੁਸੀਂ ਇਹਦੀ ਨਹੀਂ ਮੰਨੋਗੇ। ਉੱਥੇ ਡਾਂਗਾ ਸੋਟੇ ਵੀ ਖੜਕ ਸਕਦੇ ਆ, ਕਚਹਿਰੀਆਂ ਤੇ, ਥਾਣਿਆਂ ਤੇ, ਪਤਾ ਨਹੀਂ ਅੱਗੇ ਤੋਂ ਅੱਗੇ ਕੀ ਚੱਲਦਾ ਫਿਰ, ਜਾਂ ਬੰਬਾਂ ਤੇ ਚਲੇ ਜਾਂਦਾ ਕੰਮ, ਐਟਮ ਸ਼ਕਤੀਆਂ ਤੇ ਚਲੇ ਜਾਂਦਾ, ਵਿਨਾਸ਼ ਤੇ ਪਹੁੰਚ ਜਾਂਦਾ ਹੈ।
ਹੂੰ।
ਤੇ ਮਹਾਰਾਜ ਕਹਿੰਦੇ ਇੱਕ ਹੋਣਾ, ਇੱਕ ਦੀ ਗੱਲ ਕਰੋ। ਇੱਕ ਨੇ ਪੈਦਾ ਕੀਤੇ ਨਾ, ਵਾਹਿਗੁਰੂ ਨੇ ਪੈਦਾ, ਫਿਰ ਵਾਹਿਗੁਰੂ ਦੀ ਗੱਲ ਕਰੋ। ਵਾਹਿਗੁਰੂ ਸਾਨੂੰ ਇਹ ਜੀਵਨ ਦਾਨ ਦੇਣ ਵਾਲਾ ਹੈ, ਸਭਨਾ ਜੀਆਂ ਕਾ ਏਕੋ ਦਾਤਾ ਸੋ ਮੈਂ ਵਿਸਰ ਨਾ ਜਾਈ। ਫਿਰ ਇੱਕ ਦੀ ਗੱਲ ਕਰੋ, ਇੱਕ ਨੂੰ ਦੇਖੋ, ਇੱਕ ਨੂੰ ਸੁਣੋ, ਤੇ ਫਿਰ ਸਤਯੁਗ ਹੈ।
ਹੂੰ।
ਜਦੋਂ ਦੂਜੇ ਦੀ ਮਾਇਆ ਦੀ ਗੱਲ ਕਰਾਂਗੇ, ਦੂਜੇ ਪਰਸਨ ਦੀ ਗੱਲ ਕਰਾਂਗੇ, ਦੁਬਿਧਾ ਆਏਗੀ, ਨਫ਼ਰਤ ਆਏਗੀ, ਵੈਰ ਵਿਰੋਧ ਆਏਗਾ। ਜਦੋਂ ਅਕਾਲ ਪੁਰਖ ਦੀ ਗੱਲ ਚੱਲੀ, ਜਿਹੜਾ ਕਾਲ ਦੇ ਦਾਇਰੇ ਤੋਂ, ਸਮੇਂ ਤੋਂ ਬਾਹਰ ਹੈ, ਸ਼ਾਂਤੀ, ਆਨੰਦ।
ਹੂੰ।
ਫਿਰ ਤਾਂ ਸਮੇਂ ਵੱਲ ਦੇਖਣ ਵੀ ਦੀ ਲੋੜ ਹੈ, ਘੜੀ ਵੀ ਨਹੀਂ ਲਾਉਂਦੇ। ਜਿੱਥੇ ਜਾਈਦਾ ਮਹਾਰਾਜ ਦੀ ਕਿਰਪਾ ਨਾਲ, ਜਿੱਥੇ ਘੜੀ ਲਾਈ ਦੀ ਨਹੀਂ, ਸਮੇਂ ਵੱਲ ਦੇਖੀਦਾ ਨਹੀਂ, ਫਿਰ ਪਿਆਰ ਨਹੀਂ ਪੈਣਾ ਮਾਲਕ ਦੇ ਨਾਲ।
ਘੜੀ ਨਹੀਂ ਲਾਉਂਦੇ ਤੁਸੀਂ? ਕਾਰਨ ਕੀ ਹੈ?
ਉੱਥੇ ਤਾਂ ਸਮਾਂ ਹੀ ਭੁੱਲ ਜਾਂਦਾ ਆ। ਕਿਤੇ ਵੀ ਅਸੀਂ ਕਦੀ ਦੀਵਾਨ ਦੇ ਉੱਤੇ ਘੜੀ ਨਹੀਂ ਲਾਈ। ਜਿੱਥੇ ਵੀ ਜਾਈਦਾ ਸੰਗਤਾਂ ਸਾਦੀਆਂ 2-2 ਘੰਟੇ, 2.5-2.5 ਘੰਟੇ, 3-3 ਘੰਟੇ ਮਹਾਰਾਜ ਆਪ ਕਰਾਉਂਦੇ ਵਿਚਾਰ,
ਪਰ ਅੱਜ ਕੱਲ੍ਹ ਤਾਂ ਕੀਰਤਨੀਏ ਤੇ ਰਾਗੀ ਜਿਹੜੇ ਆ ਉਹ ਸਮੇਂ ਦੇ ਹਿਸਾਬ ਨਾਲ, ਚਲੋ ਵਧੀਆ ਗੱਲ ਆ ਜੇ ਮਾਇਆ ਮੰਗਦੇ ਆ, ਪਰ ਉਹ ਸਮੇਂ ਦੇ ਹਿਸਾਬ ਨਾਲ ਮਾਇਆ ਮੰਗਦੇ ਆ, ਜਦੋਂ ਸਮਾਂ ਪੂਰਾ ਉਹ ਨਾਲ ਹੀ ਨਿਕਲ ਜਾਂਦੇ।
ਕਿਉਂਕਿ ਮਨ ਨਹੀਂ ਜੁੜਿਆ ਨਾ। ਉਹ ਸਿਰਫ ਤ੍ਰੈ ਗੁਣਾਂ ਦੀ ਵਿੱਦਿਆ ਤੇ ਹੀ ਆ, ਰਾਗ ਵਿੱਦਿਆ ਤੇ ਸੀਮਿਤ ਹੈ। ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ, ਉਹ ਰੋਟੀਆਂ ਕਾਰਨ ਤੇ ਹੀ ਹੈ। ਅਸਲ ਖੇਡ ਹੈ ਕਿ ਮਨ ਨੂੰ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਨਾ, ਸਿਮਰਨ ਦੇ ਨਾਲ ਜੋੜਨਾ। ਤੇ ਸਿਮਰਨ ਦੇ ਨਾਲ ਤਾਂ ਹੀ ਜੁੜੇਗਾ ਜੇ ਆਪਾਂ ਨੂੰ ਸਮਾਂ ਭੁੱਲੇਗਾ। ਜੇ ਘੜੀ ਵੱਲੇ ਦੇਖੇਗਾ ਤੇ ਉਹ ਤਾਂ ਮਨ 'ਚ ਫੁਰਨਾ ਆ ਗਿਆ ਕਿ ਮੇਰਾ ਇੰਨਾ ਹੀ ਸਮਾਂ ਹੈ, ਮੈਂ ਇਹ ਤੋਂ ਉੱਪਰ ਨਹੀਂ ਲਾਉਣਾ ਹੈਗਾ।
ਹੂੰ।
ਤੇ ਉੱਥੇ ਤਾਂ ਘੜੀਆਂ ਘੁੜੀਆਂ ਭੁੱਲੇ ਜਾਂਦੀਆਂ ਹੈਗੀਆਂ, ਉੱਥੇ ਤਾਂ ਸਮਾਂ ਹੀ ਭੁੱਲ ਜਾਂਦਾ। ਜਦੋਂ ਮਾਲਕ ਦੀ ਤੁਸੀਂ ਉਸਤਤ ਕਰਦੇ ਆ, ਵਡਿਆਈ ਕਰਦੇ ਆ, ਤੇ ਸਮਾਂ ਚੇਤਾ ਹੀ ਨਾ ਰਹੇ, ਸਾਹਮਣੇ ਵਾਲੀ ਸੰਗਤ ਨੂੰ ਨਾ ਚੇਤਾ ਰਹੇ।
ਹੂੰ। ਹੂੰ।
ਉਹਨੂੰ ਕਹਿੰਦੇ ਕਿ ਮਾਲਕ ਨਾਲ ਜੁੜੇ ਹੋਏ ਆ। ਜਿੱਥੇ ਸਮਾਂ ਚੇਤੇ ਆ ਜਾਵੇ ਉੱਥੇ ਫਿਰ ਜੁੜੇ ਨਹੀਂ ਹੈਗੇ।
ਉਹ ਤਾਂ ਸਮੇਂ ਤੇ ਕਾਲ ਦੀ ਗੱਲ ਆ ਗਈ ਨਾ। ਅਕਾਲ ਜਿਹੜਾ ਸਮੇਂ ਤੋਂ ਬਾਹਰ ਹੈ।
ਇਹ ਕਹਿ ਵੀ ਗਿਆ, ਜਦੋਂ ਸਿਮਰਨ ਅਭਿਆਸ ਲੋਕੀ ਕਰਦੇ ਨਾ, ਤਾਂ ਉਹ ਕਹਿੰਦੇ ਇੱਕ ਰੋਸ਼ਨੀ ਸਾਨੂੰ ਪ੍ਰਗਟ ਹੋ ਗਈ ਵੀ ਅਸੀਂ ਦਰਸ਼ਨ ਕਰ ਰਹੇ। ਉਹ ਕੀ ਰੋਸ਼ਨੀ ਕੀ ਹੁੰਦਾ?
ਰੌਸ਼ਨੀ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਆਪਾਂ ਨੂੰ ਗੁਰਮੁਖੋ ਸਮਝਾਇਆ ਕਿ ਜਦੋਂ ਅਭਿਆਸ ਕਰਦੇ ਆ, ਸਾਡੇ ਅੰਦਰ ਉਹ ਪ੍ਰਕਾਸ਼ ਦੇ ਦਰਸ਼ਨ ਹੁੰਦੇ ਆ, ਨਿਰਾਕਾਰ ਦੇ ਦਰਸ਼ਨ ਹੁੰਦੇ ਆ। ਨਿਰਾਕਾਰ ਭਾਵ ਕਿ ਜਿਹਦਾ ਕੋਈ ਰੂਪ ਰੰਗ ਰੇਖ ਭੇਖ ਨਹੀਂ ਹੈਗਾ, ਅਨਭਉ ਪ੍ਰਕਾਸ਼ ਜਿਹਨੂੰ ਕਹਿ ਦਿੱਤਾ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਲਾਈਟ ਹੈ, ਹਨਾ ਜੀ, ਤੇ ਇਸ ਤਰ੍ਹਾਂ ਆਪਣੇ ਅੰਦਰ ਉਹ ਪ੍ਰਕਾਸ਼ ਪ੍ਰਗਟ ਹੁੰਦਾ ਜਿਹਦਾ ਕੋਈ ਪ੍ਰਕਾਸ਼ ਰੂਪੀ ਮਾਲਕ ਹੈ ਨਾ।
ਪ੍ਰਕਾਸ਼ ਰੂਪੀ। ਹੂੰ
ਸੋ ਤੁਮ ਹੀ ਵਸੇ ਨਿਰੰਤਰ ਨਾਨਕ ਦਰਪਣ ਨਿਆਈ, ਸ਼ੀਸ਼ੇ ਦੀ ਤਰ੍ਹਾਂ ਭਗਤ ਨਾਮਦੇਵ ਜੀ ਮਹਾਰਾਜ ਦੱਸ ਰਹੇ, ਨਾਮੇ ਕੋ ਸੁਆਮੀ ਬੀਠਲ ਐਸਾ, ਪਾਣੀ ਮੇ ਦੇਖ ਮੁਖ ਜੈਸਾ।
ਹੂੰ ਹੂੰ ਹੂੰ
ਸਾਫ ਸ਼ੀਸ਼ੇ ਦੀ ਤਰ੍ਹਾਂ, ਪਾਣੀ ਦੀ ਤਰ੍ਹਾਂ, ਪ੍ਰਕਾਸ਼ ਦੀ ਤਰ੍ਹਾਂ ਸਾਫ ਹੈ ਉਹ।
ਹੂੰ
ਤ੍ਰੈ ਗੁਣਾਂ ਤੋਂ ਭਿੰਨ ਹੈ, ਰੂਪ ਨਾ ਰੇਖ ਨਾ ਰੰਗ ਕਿਛ, ਇਹ ਰੰਗਾਂ ਰੂਪਾਂ ਤੋਂ ਭਿੰਨ ਹੈ। ਉਦੋਂ ਹੀ ਪਤਾ ਲੱਗਦਾ ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਜਾਂਦੇ ਹਾਂ। ਹਾਲੇ ਆਮ ਜੀਵ ਹੁਣ ਜਦੋਂ ਕਈ ਵੇਲੇ ਕਈਆਂ ਨੂੰ ਤੱਤਾਂ ਦਾ ਪ੍ਰਕਾਸ਼ ਵੀ ਹੋ ਜਾਂਦਾ, ਕਿ ਇੱਦਾਂ ਸਾਹਮਣੇ ਧਿਆਨ ਲਾਉਂਦੇ ਆ, ਕਹਿੰਦੇ ਤੀਜਾ ਨੇਤਰ ਖੁੱਲ੍ਹ ਗਿਆ, ਤੀਜੀ ਇੱਥੇ ਇਸ ਪੁਆਇੰਟ 'ਤੇ ਧਿਆਨ ਲਾਓ, ਤੀਜਾ ਨੇਤਰ, ਉਹ ਕਿ ਤੱਤਾਂ ਦਾ ਪ੍ਰਕਾਸ਼ ਹੁੰਦਾ ਇੱਥੇ, ਹਰਾ, ਪੀਲਾ, ਨੀਲਾ, ਕਾਲਾ, ਹੈ ਨਾ, ਬੈਂਗਣੀ ਰੰਗ, ਜਾਮਣੀ ਰੰਗ, ਇੱਦਾਂ ਦੇ ਰੰਗਾਂ ਦਾ ਪ੍ਰਕਾਸ਼ ਹੋ ਜਾਂਦਾ ਆ।
ਹੂੰ ਹੂੰ।
ਇਹ ਤੱਤਾਂ ਦਾ ਪ੍ਰਕਾਸ਼ ਹੈ। ਠੀਕ ਹੈ ਜੀ।
ਇਹ ਪ੍ਰਕਾਸ਼ ਤੇ ਦੂਜੇ ਪ੍ਰਕਾਸ਼ 'ਚ ਕੀ ਫਰਕ ਆ?
ਆਪਣਾ ਪ੍ਰਕਾਸ਼ ਜਿਹੜਾ ਮਾਤਾ ਪਿਤਾ, ਇਸ ਪ੍ਰਕਾਸ਼ ਦੇ ਵਿੱਚ ਰੀਲ ਚੱਲਦੀ ਹੈ।